ਜਿਸ ਤਰੀਕੇ ਨਾਲ ਤੁਸੀਂ ਸਭ ਜਾਣਦੇ ਹੋ ਵੀ ਲੁਧਿਆਣਾ ਦਾ ਟ੍ਰੈਫਿਕ ਬਹੁਤ ਵੱਡੇ ਪੱਧਰ ਉੱਤੇ ਵਾਧਾ ਪਿਆ, ਲਗਾਤਾਰ ਹੀ ਦੇਖਣ ਨੂੰ ਮਿਲਦਾ ਹੈ ਵੀ ਭਾਰੀ ਜਾਮ ਜਿਹੜਾ ਮਿਲਦਾ ਹੈ, ਤੇ ਉਸ ਤੋਂ ਅ, ਕਈ ਚੌਂਕ ਲੁਧਿਆਣਾ ਦੇ ਵਿੱਚ ਐਸੇ ਨੇ ਜਿਨ੍ਹਾਂ ਉੱਤੇ ਕਾਫੀ ਦੁਰਘਟਨਾ ਵੀ ਹੋ ਜਾਂਦੀਆਂ ਨੇ। ਪਰ ਹੁਣ ਇੱਕ ਅ, ਵੱਡੀ ਖਬਰ ਤੁਹਾਡੇ ਵਾਸਤੇ ਸਾਹਮਣੇ ਲੈ ਕੇ ਆਏ ਹਾਂ ਵੀ ਜਿੱਥੇ ਲੁਧਿਆਣਾ ਦੇ ਕਚਹਿਰੀ ਦੇ ਬਾਹਰ ਖੜੇ ਹਾਂ, ਜਿਸ ਚੌਂਕ ਤੋਂ ਬਹੁਤ ਜ਼ਿਆਦਾ ਵਰਤੋਂ ਜਿਹੜੀ ਹੈ ਕੀਤੀ ਜਾਂਦੀ ਹੈ, ਤਾਂ ਉੱਥੇ ਹੁਣ ਇੱਕ ਵਾਰ ਮੁੜ ਫੇਰ ਤੋਂ ਜਿਹੜੀਆਂ ਨੇ ਉਹ traffic lights ਜਿਹੜੀਆਂ ਉਹ ਅ, ਲੱਗ ਰਹੀਆਂ ਨੇ। ਉਹ ਇਸ ਦਾ ਕੰਮ ਜਿਹੜਾ ਹੈ ਉਹ ਮੁਕੰਮਲ ਹੋ ਚੁੱਕਿਆ ਹੈ, ਬਸ ਹੁਣ ਇਸ ਦਾ ਸ਼ੁਰੂ ਹੋਣਾ ਉਹ ਬਾਕੀ ਹੈ। ਤਾਂ ਬਿਲਕੁਲ ਅ, ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਲਾਈਟਾਂ ਨੇ, ਇਹ ਜਿਹੜਾ ਐਲੀਵੇਟਡ ਪੁਲ ਜਿਹੜਾ ਬਣਿਆ ਨਵਾਂ ਬਿਲਕੁਲ, ਅ, ਜਿਹੜਾ ਭਾਰਤ ਨਗਰ ਚੌਂਕ ਤੋਂ ਲੈ ਕੇ ਐਮਬੀਡੀ ਮਾਲ ਤੱਕ ਜਿਹੜਾ ਜਾਂਦਾ ਹੈ, ਤਾਂ ਇਹ ਜਦੋਂ ਪੁਲ ਬਣਦਾ ਸੀਗਾ, ਇਸ ਦੀ ਕੰਸਟਰਕਸ਼ਨ ਸਮੇਂ ਜਿਹੜੀਆਂ ਨੇ ਇਹ ਲਾਈਟਾਂ ਉਤਾਰ ਦਿੱਤੀਆਂ ਗਈਆਂ ਸੀਗੀਆਂ। ਉਸ ਤੋਂ ਬਾਅਦ ਜਦੋਂ ਪੁਲ ਦਾ ਕੰਮ ਜਿਹੜਾ ਇਹ ਮੁਕੰਮਲ ਹੋਇਆ, ਪੁਲ ਚਾਲੂ ਹੋ ਗਿਆ, ਤਾਂ ਇੱਥੇ ਅ, ਜਿਹੜਾ ਟ੍ਰੈਫਿਕ ਹੈ ਸਾਰਾ ਇੱਕ ਜਿਹੜੇ ਪੁਲਿਸ ਅਧਿਕਾਰੀ ਆ ਉਹਨਾਂ ਵੱਲੋਂ ਜਿਹੜਾ ਕੀ ਹੈ ਕੀਤਾ ਜਾਂਦਾ ਹੁੰਦਾ ਸੀਗਾ। ਪਰ ਉਹ ਜਿਹੜਾ traffic control ਕਰਨ ਦਾ ਸਿਸਟਮ ਸੀਗਾ, ਜਿਹੜਾ ਹੱਥਾਂ ਨਾਲ traffic control ਕੀਤਾ ਜਾਂਦਾ ਸੀਗਾ, ਉਹ ਕਿਤੇ ਨਾ ਅ, ਕਿਤੇ ਨਾ ਕਿਤੇ ਉਸ ਪੱਧਰ ਤੇ ਸਕਸ਼ਮ ਨਹੀਂ ਸੀਗਾ। ਇਸ ਕਰਕੇ ਜਿਹੜਾ ਕੀ ਹੈ ਹੁਣ ਅ, ਮੁੜ ਤੋਂ ਫੇਰ ਦੁਬਾਰਾ ਜਿਹੜੀਆਂ ਨੇ ਉਹ ਜਿਹੜੀਆਂ traffic lights ਆ ਉਹ ਲਗਾਈਆਂ ਗਈਆਂ, ਤੇ ਜਿਸ ਤੋਂ ਲੱਗਦਾ ਹੈ ਕਿ ਜਦੋਂ traffic lights ਚਾਲੂ ਹੋਣਗੀਆਂ ਤਾਂ ਜਿਹੜਾ ਟ੍ਰੈਫਿਕ ਆ ਉਹ ਇਸ ਚੌਂਕ ਦਾ ਕਾਫੀ ਅ, ਉਸ ਨੂੰ ਫਰਕ ਪਏਗਾ, ਕਾਫੀ ਘਟਦਾ ਹੋਇਆ ਨਜ਼ਰ ਆਏਗਾ। ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਸਭ ਜਾਣਦੇ ਹੋ ਵੀ ਲੁਧਿਆਣਾ ਦਾ ਟ੍ਰੈਫਿਕ ਬਹੁਤ ਵੱਡੇ ਪੱਧਰ ਉੱਤੇ ਵਾਧਾ ਪਿਆ, ਲਗਾਤਾਰ ਹੀ ਦੇਖਣ ਨੂੰ ਮਿਲਦਾ ਹੈ ਵੀ ਭਾਰੀ ਜਾਮ ਜਿਹੜਾ ਮਿਲਦਾ ਹੈ, ਤੇ ਉਸ ਤੋਂ ਅ, ਕਈ ਚੌਂਕ ਲੁਧਿਆਣਾ ਦੇ ਵਿੱਚ ਐਸੇ ਨੇ ਜਿਨ੍ਹਾਂ ਉੱਤੇ ਕਾਫੀ ਦੁਰਘਟਨਾ ਵੀ ਹੋ ਜਾਂਦੀਆਂ ਨੇ। ਪਰ ਹੁਣ ਇੱਕ ਅ, ਵੱਡੀ ਖਬਰ ਤੁਹਾਡੇ ਵਾਸਤੇ ਸਾਹਮਣੇ ਲੈ ਕੇ ਆਏ ਹਾਂ ਵੀ ਜਿੱਥੇ ਲੁਧਿਆਣਾ ਦੇ ਕਚਹਿਰੀ ਦੇ ਬਾਹਰ ਖੜੇ ਹਾਂ, ਜਿਸ ਚੌਂਕ ਤੋਂ ਬਹੁਤ ਜ਼ਿਆਦਾ ਵਰਤੋਂ ਜਿਹੜੀ ਹੈ ਕੀਤੀ ਜਾਂਦੀ ਹੈ, ਤਾਂ ਉੱਥੇ ਹੁਣ ਇੱਕ ਵਾਰ ਮੁੜ ਫੇਰ ਤੋਂ ਜਿਹੜੀਆਂ ਨੇ ਉਹ traffic lights ਜਿਹੜੀਆਂ ਉਹ ਅ, ਲੱਗ ਰਹੀਆਂ ਨੇ। ਉਹ ਇਸ ਦਾ ਕੰਮ ਜਿਹੜਾ ਹੈ ਉਹ ਮੁਕੰਮਲ ਹੋ ਚੁੱਕਿਆ ਹੈ, ਬਸ ਹੁਣ ਇਸ ਦਾ ਸ਼ੁਰੂ ਹੋਣਾ ਉਹ ਬਾਕੀ ਹੈ। ਤਾਂ ਬਿਲਕੁਲ ਅ, ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਲਾਈਟਾਂ ਨੇ, ਇਹ ਜਿਹੜਾ ਐਲੀਵੇਟਡ ਪੁਲ ਜਿਹੜਾ ਬਣਿਆ ਨਵਾਂ ਬਿਲਕੁਲ, ਅ, ਜਿਹੜਾ ਭਾਰਤ ਨਗਰ ਚੌਂਕ ਤੋਂ ਲੈ ਕੇ ਐਮਬੀਡੀ ਮਾਲ ਤੱਕ ਜਿਹੜਾ ਜਾਂਦਾ ਹੈ, ਤਾਂ ਇਹ ਜਦੋਂ ਪੁਲ ਬਣਦਾ ਸੀਗਾ, ਇਸ ਦੀ ਕੰਸਟਰਕਸ਼ਨ ਸਮੇਂ ਜਿਹੜੀਆਂ ਨੇ ਇਹ ਲਾਈਟਾਂ ਉਤਾਰ ਦਿੱਤੀਆਂ ਗਈਆਂ ਸੀਗੀਆਂ। ਉਸ ਤੋਂ ਬਾਅਦ ਜਦੋਂ ਪੁਲ ਦਾ ਕੰਮ ਜਿਹੜਾ ਇਹ ਮੁਕੰਮਲ ਹੋਇਆ, ਪੁਲ ਚਾਲੂ ਹੋ ਗਿਆ, ਤਾਂ ਇੱਥੇ ਅ, ਜਿਹੜਾ ਟ੍ਰੈਫਿਕ ਹੈ ਸਾਰਾ ਇੱਕ ਜਿਹੜੇ ਪੁਲਿਸ ਅਧਿਕਾਰੀ ਆ ਉਹਨਾਂ ਵੱਲੋਂ ਜਿਹੜਾ ਕੀ ਹੈ ਕੀਤਾ ਜਾਂਦਾ ਹੁੰਦਾ ਸੀਗਾ। ਪਰ ਉਹ ਜਿਹੜਾ traffic control ਕਰਨ ਦਾ ਸਿਸਟਮ ਸੀਗਾ, ਜਿਹੜਾ ਹੱਥਾਂ ਨਾਲ traffic control ਕੀਤਾ ਜਾਂਦਾ ਸੀਗਾ, ਉਹ ਕਿਤੇ ਨਾ ਅ, ਕਿਤੇ ਨਾ ਕਿਤੇ ਉਸ ਪੱਧਰ ਤੇ ਸਕਸ਼ਮ ਨਹੀਂ ਸੀਗਾ। ਇਸ ਕਰਕੇ ਜਿਹੜਾ ਕੀ ਹੈ ਹੁਣ ਅ, ਮੁੜ ਤੋਂ ਫੇਰ ਦੁਬਾਰਾ ਜਿਹੜੀਆਂ ਨੇ ਉਹ ਜਿਹੜੀਆਂ traffic lights ਆ ਉਹ ਲਗਾਈਆਂ ਗਈਆਂ, ਤੇ ਜਿਸ ਤੋਂ ਲੱਗਦਾ ਹੈ ਕਿ ਜਦੋਂ traffic lights ਚਾਲੂ ਹੋਣਗੀਆਂ ਤਾਂ ਜਿਹੜਾ ਟ੍ਰੈਫਿਕ ਆ ਉਹ ਇਸ ਚੌਂਕ ਦਾ ਕਾਫੀ ਅ, ਉਸ ਨੂੰ ਫਰਕ ਪਏਗਾ, ਕਾਫੀ ਘਟਦਾ ਹੋਇਆ ਨਜ਼ਰ ਆਏਗਾ। ਕਿਉਂਕਿ ਜਦੋਂ ਅ, ਜਿਹੜੀ ਅ, ਗੱਡੀ ਅ, ਉਸ ਭਾਰਤ ਨਗਰ ਚੌਂਕ ਵਾਲੀ ਸਾਈਡ ਤੋਂ ਆ ਰਹੀ ਹੈ, ਜੇ ਕੋਈ ਗੱਡੀ ਅ, ਜਿਹੜੀ ਅ, ਭਾਈਵਾਲਾ ਚੌਂਕ ਤੋਂ ਆ ਰਹੀ ਹੈ, ਤਾਂ ਉਹ ਦੋਵੇਂ ਹੁਣ traffic ਲਾਈਟ ਜਿਹੜੀਆਂ ਨੇ ਉਹ ਫੋਲੋ ਕਰਨਗੀਆਂ, ਰੂਲਸ ਫੋਲੋ ਕਰਨਗੀਆਂ। ਉਸ ਤੇ ਚੱਲਦੇ ਹੋਏ ਜਿਹੜਾ ਟ੍ਰੈਫਿਕ ਆ ਉਹ ਨਿਰੰਤਰ ਦੇ ਵਿੱਚ ਰਹੇਗਾ। ਕੋਈ ਇੱਥੇ ਅ, ਤੁਹਾਨੂੰ ਜਾਮ ਜਿਹੜਾ ਉਹ ਦੇਖਣ ਨੂੰ ਨਹੀਂ ਮਿਲੇਗਾ। ਜਿਹੜੀਆਂ ਦੁਰਘਟਨਾ ਹੁੰਦੀਆਂ ਸੀਗੀਆਂ, ਕਿਉਂਕਿ ਅ, ਲਗਾਤਾਰ ਦੇਖਿਆ ਜਾਂਦਾ ਸੀਗਾ ਵੀ ਜਦੋਂ ਇੱਥੋਂ ਗੱਡੀ ਇੱਕ ਘੁੰਮ ਕੇ ਅ, ਪਾਸ ਹੁੰਦੀ ਸੀ ਜਾਂ ਉੱਥੋਂ ਜਿਹੜੀ ਗੱਡੀ ਆਉਂਦੀ ਹੁੰਦੀ ਸੀਗੀ, ਉਹਦੇ ਕਰਕੇ ਅ, ਆਪਸੀ ਟਕਰਾਰ ਦੇਖਣ ਨੂੰ ਮਿਲਦੀ ਸੀਗੀ, ਆਪਸ 'ਚ ਗੱਡੀਆਂ ਵੱਜ ਜਾਂਦੀਆਂ ਸੀਗੀਆਂ, ਐਕਸੀਡੈਂਟ ਹੋਣ ਦੇ ਚਾਂਸਸ ਜਿਹੜੇ ਨੇ ਵੱਧ ਜਾਂਦੇ ਸੀਗੇ। ਪਰ ਹੁਣ ਜਦ ਤੋਂ ਇਹ ਟ੍ਰੈਫਿਕ ਲਾਈਟਾਂ ਦੀ ਗੱਲ ਸਾਹਮਣੇ ਆਈ ਆ, ਲੋਕਾਂ ਦੇ ਵਿੱਚ ਵੀ ਖੁਸ਼ੀ ਹੈ ਤੇ ਉਸੇ ਦੇ ਨਾਲ ਨਾਲ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਸੁੱਖ ਮਿਲੇਗਾ ਇਸ ਚੀਜ਼ ਦਾ, ਕਿਉਂਕਿ ਜਿਹੜੇ ਪੁਲਿਸ ਮੁਲਾਜ਼ਮ ਇੱਥੇ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਹੱਥਾਂ ਨਾਲ ਜਿਹੜਾ ਕਿ traffic control ਜਿਹੜਾ ਕਰਦੇ ਸੀਗੇ, ਪਰ ਹੁਣ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰਾਹਤ ਮਿਲੇਗੀ, ਕਿਉਂਕਿ ਟ੍ਰੈਫਿਕ ਲਾਈਟਾਂ ਦਾ ਜਿਹੜਾ ਕੰਮ ਹੈ ਉਹ ਮੁਕੰਮਲ ਜਿਹੜਾ ਹੋ ਚੁੱਕਿਆ ਹੋਇਆ, ਬਸ ਪੈਨਲਸ ਲੱਗਣੇ ਅਤੇ ਤੇ ਨਾਲ ਬਿਜਲੀ ਦੇ ਕਨੈਕਸ਼ਨ ਦੀ ਕਮੀ ਹੈ ਤੇ ਉਸ ਤੋਂ ਬਾਅਦ ਜਿਹੜੀਆਂ ਨੇ ਟ੍ਰੈਫਿਕ ਲਾਈਟਾਂ ਸ਼ੁਰੂ ਹੋ ਜਾਣਗੀਆਂ। ਇਸ ਤੋਂ ਪਿੱਛੇ ਜੇਕਰ ਗੱਲ ਕਰੀਏ, ਭਾਰਤ ਨਗਰ ਚੌਂਕ ਪੈਂਦਾ ਜਾਂ ਜੇਕਰ ਉਸ ਤੁਸੀਂ ਭਾਰਤ ਨਗਰ ਚੌਂਕ ਵਾਲੀ ਸਾਈਡ ਤੋਂ ਆ ਰਹੇ ਹੋ, ਪਹਿਲਾਂ ਭਾਰਤ ਨਗਰ ਚੌਂਕ ਆਉਂਦਾ, ਤਾਂ ਉਸ ਦੇ ਵਿੱਚ ਵੀ ਜਿਹੜੀਆਂ ਪਹਿਲਾਂ ਖੰਭੇ ਲੱਗੇ ਹੋਏ ਸੀਗੇ, ਪਰ ਹੁਣ ਉਹਨਾਂ ਉੱਤੇ ਜਿਹੜੀਆਂ ਨੇ ਲਾਈਟਾਂ ਉਹ ਲੱਗ ਚੁੱਕੀਆਂ ਹੋਈਆਂ ਨੇ, ਜਿਸ ਦੇ ਚੱਲਦੇ ਹੋਏ ਜਿਹੜਾ ਹੁਣ ਟ੍ਰੈਫਿਕ ਹੈ ਕੰਟਰੋਲ ਕਰਨਾ ਬਹੁਤ ਜਿਹੜਾ ਕੀ ਆ ਸੌਖਾ ਹੋਏਗਾ। ਉੱਥੇ ਵੀ ਤੁਸੀਂ ਆਮ ਹੀ ਦੇਖਿਆ ਹੋਵੇਗਾ ਜਿਸ ਤਰੀਕੇ ਨਾਲ ਜਦੋਂ ਹੈਵੀ ਟਾਈਮ ਹੁੰਦਾ, ਪੀਕ ਟਾਈਮ ਹੁੰਦਾ, ਜਿਹੜੇ ਨੇ ਜਦੋਂ ਲੋਕਾਂ ਨੂੰ ਛੁੱਟੀ ਹੁੰਦੀ ਹੈ ਜਾਂ ਸਵੇਰ ਦਾ ਟਾਈਮ ਹੁੰਦਾ, ਤਾਂ ਇੱਥੇ ਭਾਰੀ ਟ੍ਰੈਫਿਕ ਜਿਹੜਾ ਕੀ ਆ ਦੇਖਣ ਨੂੰ ਮਿਲਦਾ, ਜਿਸ ਕਰਕੇ ਲੋਕ ਕਾਫੀ ਲੇਟ ਵੀ ਹੋ ਜਾਂਦੇ ਨੇ। ਪਰ ਹੁਣ ਜਿਹੜਾ ਇਹ ਦੋ ਨਵੀਆਂ ਲਾਈਟਸ ਜਿਹੜੀਆਂ ਨੇ ਇਸ ਰੋਡ ਉੱਤੇ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਤੇ ਇਸ ਦੇ ਨਾਲ ਤੁਹਾਨੂੰ ਇੱਕ ਜਾਣਕਾਰੀ ਹੋਰ ਵੀ ਦੇ ਰਹੇ ਹਾਂ ਕਿ ਜਿੱਥੇ ਇਹ ਦੋ ਲਾਈਟਾਂ ਨਵੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਹੁਣ ਛੇ ਪੁਆਇੰਟ ਦੋ ਕਿਲੋਮੀਟਰ ਦੇ ਰਸਤੇ ਉੱਤੇ ਤੁਹਾਨੂੰ ਦਸ traffic lights ਜਿਹੜੀਆਂ ਨੇ ਉਹ ਪਾਰ ਕਰਨੀਆਂ ਪੈਣਗੀਆਂ। ਬਿਲਕੁਲ ਸਹੀ ਸੁਣ ਰਹੇ ਹੋ, ਤੁਹਾਨੂੰ ਦਸ traffic lights ਜਿਹੜੀਆਂ ਨੇ ਉਹ ਪਾਰ ਕਰਨੀਆਂ ਪੈਣਗੀਆਂ, ਕਿਉਂਕਿ ਜਦੋਂ ਤੁਸੀਂ ਜਗਰਾਉਂ ਪੁਲ ਤੋਂ ਐਮਬੀਡੀ ਮਾਲ ਵਾਲੀ ਸਾਈਡ ਜਾਣਾ ਹੈ ਤੇ ਜੇਕਰ ਤੁਸੀਂ ਪੁਲ ਦੀ ਵਰਤੋਂ ਨਹੀਂ ਕਰਦੇ, ਤੁਸੀਂ ਥੱਲੋਂ ਅੰਡਰ ਜਿਹੜਾ ਕੀ ਹੈ ਐਲੀਵੇਟਡ ਰੋਡ ਜਾਂਦੇ ਹੋ, ਤਾਂ ਤੁਹਾਨੂੰ ਜਿਹੜੀਆਂ ਨੇ ਉਹ ਦਸ ਟ੍ਰੈਫਿਕ ਲਾਈਟ ਜਿਹੜੀਆਂ ਨੇ ਪਾਰ ਕਰਨੀਆਂ ਪੈਣਗੀਆਂ। ਜੇ ਸਭ ਤੋਂ ਪਹਿਲੀ ਜੇਕਰ ਗੱਲ ਕਰੀਏ, ਜਿੱਦਾਂ ਤੁਸੀਂ ਜਗਰਾਉਂ ਪੁਲ ਉਤਰ ਕੇ ਇਸ ਫਿਰੋਜ਼ਪੁਰ ਰੋਡ ਤੇ ਆਉਂਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਦੁਰਗਾ ਮਾਤਾ ਮੰਦਿਰ ਦੀਆਂ ਲਾਈਟਾਂ ਪਾਰ ਕਰਨੀਆਂ ਪੈਣਗੀਆਂ, ਉਸ ਤੋਂ ਬਾਅਦ ਭਾਰਤ ਨਗਰ ਚੌਂਕ, ਫਿਰ ਕਚਹਿਰੀ ਚੌਂਕ, ਇਸ ਤੋਂ ਬਾਅਦ ਅੱਗੇ ਭਾਈਵਾਲਾ ਚੌਂਕ ਆ ਜਾਂਦਾ, ਫਿਰ ਅੱਗੇ ਆਰਤੀ ਚੌਂਕ ਯਾਨੀ ਕਿ ਯੈਸ ਬੈਂਕ ਚੌਂਕ ਦੀਆਂ ਲਾਈਟਾਂ ਆ ਜਾਂਦੀਆਂ, ਫਿਰ ਮਲਹਾਰ ਰੋਡ ਦੀਆਂ, ਫਿਰ ਰੋਡ ਕ੍ਰੋਸ ਕਰਨ ਤੋਂ ਬਾਅਦ ਰਘੁਨਾਥ ਮੰਦਿਰ ਵਾਲੀਆਂ ਲਾਈਟਾਂ ਤੇ ਫਿਰ ਗ੍ਰੈਂਡ ਵਾਕ ਵਾਲੀਆਂ ਲਾਈਟਾਂ, ਫਿਰ ਉਸ ਤੋਂ ਬਾਅਦ ਅੱਗੇ ਇਸੇ ਤਰੀਕੇ ਨਾਲ ਜਿਹੜੀਆਂ ਦੋ ਲਾਈਟਸ ਅੱਗੇ ਹੋਰ ਵੀ ਨੇ, ਜਿਸ ਦੇ ਨਾਲ ਵੇਵ ਮਾਲ ਵਾਲੀ ਅਤੇ ਐਮਬੀਡੀ ਮਾਲ ਜਿਹੜੇ ਨੀਅਰ ਬਾਈ ਉਹ ਲਾਈਟਸ ਲੱਗੀਆਂ ਹੋਈਆਂ। ਤੇ ਇਸ ਦੇ ਚੱਲਦੇ ਹੋਏ ਤੁਹਾਨੂੰ ਜਿਹੜੀਆਂ ਦਸ ਲਾਈਟਾਂ ਨੇ ਉੱਥੋਂ ਪਾਰ ਕਰਕੇ ਜਿਹੜਾ ਕੀ ਹੈ ਇਹ ਰਸਤਾ ਸਾਰਾ ਲੰਘਣਾ ਪਏਗਾ, ਯਾਨੀ ਕਿ ਛੇ ਪੁਆਇੰਟ ਦੋ ਕਿਲੋਮੀਟਰ ਦੀਆਂ ਅਰਾਊਂਡ ਫਿਗਰ ਲਾ ਲਈਏ, ਛੇ ਕਿਲੋਮੀਟਰ ਦੇ ਰਸਤੇ ਦੇ ਵਿੱਚ ਤੁਹਾਨੂੰ ਦਸ ਟ੍ਰੈਫਿਕ ਲਾਈਟ ਜਿਹੜੀਆਂ ਨੇ ਉਹ ਪਾਰ ਕਰਨੇ ਪੈਣਗੀਆਂ, ਫਿਰ ਜਾ ਕੇ ਤੁਸੀਂ ਜਿਹੜਾ ਐਮਬੀਡੀ ਮਾਲ ਹੈ ਉਹ ਕ੍ਰਾਸ ਕਰ ਸਕੋਗੇ, ਜੇਕਰ ਤੁਸੀਂ ਇਸ ਐਲੀਵੇਟਿਡ ਰੋਡ ਤੇ ਜਿਹੜਾ ਕੀ ਹੈ ਵਰਤੋਂ ਨਹੀਂ ਕਰਦੇ ਤਾਂ। ਬਿਲਕੁਲ ਇਸ ਦੇ ਚੱਲਦੇ ਹੋਏ ਹੁਣ ਟ੍ਰੈਫਿਕ ਲਾਈਟ ਜਿਸ ਤਰੀਕੇ ਨਾਲ ਵੱਧ ਰਹੀਆਂ ਨੇ, ਤਾਂ ਇਹ ਵੀ ਲੱਗਦਾ ਕਿ ਜਿਹੜਾ ਟ੍ਰੈਫਿਕ ਹੈ ਉਹ ਵੀ ਕਿਤੇ ਨਾ ਕਿਤੇ ਨਿਰੰਤਰ ਦੇ ਵਿੱਚ ਆਏਗਾ, ਉਸ ਨੂੰ ਕਾਬੂ ਕਰਨਾ ਸੌਖਾ ਰਹੇਗਾ। ਤਾਂ ਤਸਵੀਰਾਂ ਤੁਹਾਨੂੰ ਜਲਦ ਦਿਖਾਵਾਂਗੇ ਜਦੋਂ ਇਸ ਦਾ ਕੰਮ ਜਿਹੜਾ ਕੀ ਹੈ ਪੂਰਨ ਤੌਰ ਤੇ ਮੁਕੰਮਲ ਹੋ ਕੇ ਜਿਹੜੀਆਂ ਸਟਰੀਟ ਲਾਈਟਸ ਚਾਲੂ ਹੋ ਜਾਣਗੀਆਂ, ਇਸ ਦੀ ਵਰਤੋਂ ਜਿਹੜੀ ਹੈ ਉਹ ਸ਼ੁਰੂ ਹੋ ਜਾਊਗੀ, ਟ੍ਰੈਫਿਕ ਜਿਹੜਾ ਕੰਟਰੋਲ ਇਹ ਲਾਈਟਾਂ ਕਰਨੀਆਂ ਸ਼ੁਰੂ ਕਰ ਦੇਣਗੀਆਂ, ਤਾਂ ਉਸ ਸਮੇਂ ਵੀ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਜਿਹੜੀਆਂ ਇਹ ਸਾਰਾ ਕੰਮ ਇੱਥੇ ਹੋਏਗਾ, ਕਿਸ ਤਰੀਕੇ ਨਾਲ ਸਾਰਾ ਟ੍ਰੈਫਿਕ ਮੈਨੇਜ ਹੋਏਗਾ, ਕਿਉਂਕਿ ਇਹ ਜਿਹੜਾ ਚੌਂਕ ਹੈ ਇਸ ਤੇ ਟ੍ਰੈਫਿਕ ਅਕਸਰ ਦੇਖਿਆ ਜਾਂਦਾ ਵੀ ਟ੍ਰੈਫਿਕ ਕਾਫੀ ਹੁੰਦਾ ਇਸ ਦੇ ਉੱਤੇ, ਕਿਉਂਕਿ ਜੇਕਰ ਕਿਸੇ ਨੇ ਕਚਹਿਰੀ ਤੋਂ ਬਾਹਰ ਆਉਣਾ ਹੈ ਜਾਂ ਕਿਸੇ ਨੇ ਕਚਹਿਰੀ ਦੇ ਵਿੱਚ ਐਂਟਰ ਕਰਨਾ, ਤਾਂ ਉਸ ਨੂੰ ਇਸ ਜਿਹੜਾ ਪਾਥ ਹੈ ਇਹ ਇੱਥੋਂ ਕ੍ਰਾਸ ਕਰਕੇ ਲੰਘਣਾ ਪੈਂਦਾ। ਤਾਂ ਇੱਥੇ ਅਕਸਰ ਦੇਖਦੇ ਹਾਂ ਵੀ ਗੱਡੀਆਂ ਕੰਟੀਨਿਊਸ ਦੇ ਵਿੱਚ ਚੱਲਦੀਆਂ ਰਹਿੰਦੀਆਂ। ਤਾਂ ਬਿਲਕੁਲ ਜਦੋਂ ਲਾਈਟਾਂ ਸ਼ੁਰੂ ਹੋਣਗੀਆਂ ਤਾਂ ਉਹ ਕਿਤੇ ਨਾ ਕਿਤੇ ਜਿਹੜਾ ਕੀ ਆ ਸੁੱਖ ਮਿਲੇਗਾ। ਤਾਂ ਇਦਾਂ ਦੀ ਹੋਰ ਜਿਹੜੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ।